ਸਮਾਣਾ ਟ੍ਰੈਫਿਕ ਪੁਲਿਸ ਵੱਲੋਂ ਅੱਜ ਬਾਜ਼ਾਰਾਂ ਵਿੱਚ ਨਾਕੇਬੰਦੀ ਕਰਕੇ ਘੁੰਮ ਰਹੇ ਬੁਲਟ ਮੋਟਰਸਾਈਕਲਾਂ ਤੇ ਜੋ ਨੌਜਵਾਨ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਵਜਾ ਰਹੇ ਸਨ, ਉਹਨਾਂ ਦੇ ਚਲਾਨ ਕੱਟੇ ਗਏ ਅਤੇ ਉਹਨਾਂ ਤੇ ਕਾਰਵਾਈ ਕਰਦਿਆਂ ਮੋਟਰਸਾਈਕਲ ਬਾਉਂਡ ਵੀ ਕੀਤੇ ਗਏ। ਟ੍ਰੈਫਿਕ ਪੁਲਿਸ ਸਮਾਣਾ ਦੇ ਇੰਚਾਰਜ ਸੁਖਵਿੰਦਰ ਸਿੰਘ ਭਾਨਰੀ ਨੇ ਕਿਹਾ ਕਿ ਸ਼ਹਿਰ ਵਿੱਚ ਦਿਨ ਪ੍ਰਤੀ ਦਿਨ ਟ੍ਰੈਫਿਕ ਦੀ ਸਮੱਸਿਆ ਵੱਧਦੀ ਜਾ ਰਹੀ ਹੈ। ਐਸਐਸਪੀ ਪਟਿਆਲਾ ਅਤੇ ਡੀਐਸਪੀ ਟ੍ਰੈਫਿਕ ਕਰਨੈਲ ਸਿੰਘ ਦੇ ਦਿਸ਼ਾ ਨਿਰਦੇਸ਼ ਅਨੁਸਾਰ ਟ੍ਰੈਫਿਕ ਪੁਲਿਸ ਸਮਾਣਾ ਵੱਲੋਂ ਅੱਜ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਮਾਰਨ ਵਾਲਿਆਂ ਤੇ ਹੈਲਮਟ ਨਾ ਪਾਉਣ ਵਾਲਿਆਂ ਦੇ ਚਲਾਨ ਕੱਟੇ ਗਏ ਅਤੇ ਬਾਜ਼ਾਰ ਵਿੱਚ ਰੇਹੜੀਆਂ ਖੜ੍ਹੀਆਂ ਕਰਨ ਵਾਲਿਆਂ ਨੂੰ ਚੇਤਾਵਨੀ ਦਿੱਤੀ ਗਈ ਕਿ ਉਹ ਆਪਣੀਆਂ ਰੇਹੜੀਆਂ ਸੜਕ ਤੋਂ ਪਿੱਛੇ ਹੀ ਖੜ੍ਹੀਆਂ ਕਰਨ, ਜਦੋਂ ਕਿ ਸੜਕ ਉੱਤੇ ਪੀਲੀ ਪੱਟੀ ਖਿੱਚੀ ਹੋਈ ਹੈ, ਤਾਂ ਕਿ ਸ਼ਹਿਰ ਵਿੱਚ ਟ੍ਰੈਫਿਕ ਦੀ ਸਮੱਸਿਆ ਨਾ ਆਵੇ। ਜੋ ਦੁਕਾਨਦਾਰ ਆਪਣੀਆਂ ਦੁਕਾਨਾਂ ਅੱਗੇ ਰੇਹੜੀਆਂ ਖੜ੍ਹੀਆਂ ਕਰਵਾਉਂਦੇ ਹਨ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਕੋਈ ਨਹੀਂ ਗੱਲ।
ਮਾਈਕ ਨਾਲ। ਸੁਖਵਿੰਦਰ ਜੀ, ਜਿਹੜਾ ਇਹ ਰੇਹੜੀਆਂ ਖੜੀਆਂ ਸੜਕਾਂ ਤੇ, ਕਦੀ ਕਦੇ ਸੀਤਾਪੁਰ ਤੇ ਬਾਜ਼ਾਰ 'ਤੇ ਗੱਡੀਆਂ ਖੜੀ ਕਰ ਦਿੰਦੇ ਆ, ਬੁਲਟ ਮੋਟਰਸਾਈਕਲ ਦੇ ਪਟਾਕੇ ਮਾਰਦੇ ਆ ਜਾਂ ਟ੍ਰਿਪਲ ਰਾਈਡਿੰਗ ਹੈ, ਇਹ ਸਮੱਸਿਆ ਨੂੰ ਕਿਸ ਤਰ੍ਹਾਂ ਹੱਲ ਕੀਤਾ ਜਾ ਰਿਹਾ ਹੈ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਸ੍ਰੀ ਵਰੁਣ ਸ਼ਰਮਾ ਜੀ ਤੇ ਡੀਐਸਪੀ ਟ੍ਰੈਫਿਕ ਸਾਹਿਬ ਸਰਦਾਰ ਕਰਨੈਲ ਸਿੰਘ ਜੀ, ਜੋ ਸਾਨੂੰ ਉਹਨਾਂ ਨੇ ਮਤਲਬ ਹੁਕਮ ਦਿੱਤੇ ਨੇ, ਜਿਹੜੇ ਬੁਲਟਾਂ ਦੇ ਪਟਾਕੇ ਮਾਰਦੇ ਨੇ ਉਹਨਾਂ ਦੇ ਚਲਾਨ ਕੀਤੇ ਜਾਂਦੇ ਨੇ ਜੀ, ਤੇ ਜਿਹੜੇ ਟ੍ਰਿਪਲ ਸਵਾਰੀ ਦੇ ਨੇ ਉਹ ਵੀ ਚਲਾਨ ਕੀਤੇ ਜਾਂਦੇ ਨੇ। ਜੋ ਸੜਕਾਂ 'ਤੇ ਜਾਂ ਬਾਜ਼ਾਰ 'ਚ ਗੱਡੀਆਂ ਲਾਉਂਦੇ ਨੇ ਉਹਨਾਂ ਦੇ ਚਲਾਨ ਕੀਤੇ ਜਾਂਦੇ ਨੇ। ਪਰ ਫਿਰ ਵੀ ਮੈਂ ਬੇਨਤੀ ਕਰਦਾ ਸਮਾਣਾ ਵਾਸੀਆਂ ਨੂੰ ਵੀ ਉਹ ਵੀ ਸਾਥ ਦੇਣ ਸਾਡਾ, ਇਕੱਲੀ ਟ੍ਰੈਫਿਕ ਪੁਲਿਸ 'ਤੇ ਨਾ ਛੱਡਣ। ਵੀ ਜਿਵੇਂ ਕੋਈ ਗੱਡੀ ਉਹਦੀ ਦੁਕਾਨ ਦੇ ਮੂਹਰੇ ਖੜ੍ਹਾ ਗਿਆ, ਉਹਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਹਿਣ ਦੀ।
ਇਹਨੂੰ ਰੁਕਵਾਓ।
ਜੋ ਕਾਰਵਾਈ ਹੋਊਗੀ ਦੁਕਾਨਦਾਰ ਦੇ ਵੀ ਹੋਊਗੀ, ਠੀਕ ਹੈ ਜੀ।
ਬਿਲਕੁਲ।
ਜੋ ਰੇਹੜੀਆਂ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਅੱਜ ਅਸੀਂ ਬੇਨਤੀ ਕੀਤੀ ਆ, ਵਾਰਨਿੰਗ ਕੀਤੀ ਆ ਵੀ ਆਪਣੀਆਂ ਰੇਹੜੀਆਂ ਕੱਲ੍ਹ ਤੋਂ ਪਿੱਛੇ ਲਗਾਓ। ਜੇ ਨਹੀਂ ਕਰਨਗੇ ਤਾਂ ਉਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਲੱਗੋ ਤਾਂ ਨਹੀਂ ਆਇਆ ਨਾ?